RB India TV news ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। Nakodar ਦੇ Ranjit Nagar ਮੁਹੱਲੇ ਦੇ ਕਰੀਬ 1 ਕਿਲੋਮੀਟਰ ਦੀ ਸੜਕ ਨੂੰ ਲੈ ਕੇ ਮੁਹੱਲਾ ਨਿਵਾਸੀਆਂ ਨੇ Nakodar ਤੋਂ Jagrao ਜਾਣ ਵਾਲੀ ਮੇਨ ਸੜਕ ਨੂੰ ਕੀਤਾ ਬੰਦ। ਧਰਨਾ ਲਗਾ ਕੇ ਉਹਨਾਂ ਵੱਲੋਂ ਮੰਗ ਰੱਖੀ ਗਈ, ਜਿਹੜੀ ਸਾਡੇ Nakodar ਦੀ ਮੁਹੱਲਾ Ranjit Nagar ਦੀ ਸੜਕ ਆ, ਉਹ ਹਜੇ ਤੱਕ ਨਹੀਂ ਬਣੀ ਹੈਗੀ। ਉਹਨਾਂ ਦਾ ਰੋਸ ਪ੍ਰਦਰਸ਼ਨ ਕਰਦੇ ਸੀਗੇ। ਉੱਥੇ ਮੌਕੇ 'ਤੇ ਪਹੁੰਚੇ Nakodar ਦੇ ਈਓ ਰਣਧੀਰ ਸਿੰਘ, ਉਹਨਾਂ ਵੱਲੋਂ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ, ਪਰ ਮੁਹੱਲਾ ਵਾਸੀਆਂ ਨੇ ਇੱਕ ਇੱਕ ਵੀ ਨਾ ਸੁਣੀ। ਫਿਰ ਉੱਥੇ ਮੌਕੇ 'ਤੇ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਪਹੁੰਚੇ ਔਰ ਗੱਲਬਾਤ ਕੀਤੀ ਮੁਹੱਲਾ ਵਾਸੀਆਂ ਨੇ, ਉਹਨਾਂ ਨੂੰ ਭਰੋਸਾ ਦਿਵਾਇਆ ਵੀ ਤੁਹਾਡੀ ਜਲਦੀ ਤੋਂ ਜਲਦੀ ਅਸੀਂ ਜਿਹੜੀ ਸੜਕ ਹੈ ਇਹਨਾਂ ਨੂੰ ਬਣਾਵਾਂਗੇ। ਆਓ ਦੇਖਦੇ ਹਾਂ ਤਸਵੀਰਾਂ, ਕੀ ਹਾਲਾਤ ਬਣੇ ਮੌਕੇ ਦੇ।
4 ਸਾਲ ਹੋ ਗਏ ਭਾਜੀ।
ਇੱਕ ਮਿੰਟ, ਇੱਕ ਮਿੰਟ, ਇਹੀ ਇਹ ਬਣਾਈ, ਇਹ ਕਾਹਤੋਂ ਨਹੀਂ ਬਣਾਈ?
ਸਾਨੂੰ ਹਾਂ, ਪਾਸ ਨਹੀਂ ਹੋਇਆ ਸਾਡਾ ਮਹੱਲਾ, ਪਾਸ ਨਹੀਂ ਹੋਇਆ ਸਾਡਾ ਮਹੱਲਾ, ਪਾਸ ਨਹੀਂ ਹੋਇਆ।
ਇਹ ਪਾਸ ਕਾਹਤੋਂ ਨਹੀਂ ਹੁੰਦਾ ਜੀ? ਹਾਂਜੀ, ਇਹ ਪਾਸ ਕਾਹਤੋਂ ਨਹੀਂ ਹੁੰਦਾ?
ਐਤਕੀ ਅਸੀਂ ਰੱਖਿਆ ਸੀ, ਅਸੀਂ ਬਣਾ ਲਿਆ ਐਸਟੀਮੇਟ।
ਸਾਡੇ ਲਈ ਪਾਸ ਕਰੋ ਨਾ ਕਰੋ, ਸਾਡੀ ਸੜਕ ਬਣਾਓ।
ਸਾਡੀ ਸੜਕ ਬਣਾਓ।
ਹੈਗੀ ਮਹਾਰਾਜ ਦੀ ਜਗ੍ਹਾ ਪ੍ਰੇਮ ਨਿਰਮਲ ਪ੍ਰੇਮ ਕੁਟੀਆ, ਉੱਥੇ ਸੰਗਤ ਅਖੰਡ ਪਾਠ ਕਰਾਉਂਦੀ, ਆਮ ਮੱਥਾ ਟੇਕਣ ਜਾਂਦੀ ਆ। ਮੀਂਹ ਕਣੀ ਦੇ ਵਿੱਚ ਸੰਗਤ ਕੋਲੋਂ ਸਿਆਲ ਮਹੀਨੇ ਦੇ ਵਿੱਚ ਜਾਣਾ ਬੜਾ ਔਖਾ ਆ। ਅਗਲੇ ਬੰਨੇ ਬਰਸਾਤੀ ਮੌਸਮ ਆ ਜਾਣੇ ਆ, ਮਹਾਰਾਜ ਦਾ ਅਖੰਡ ਪਾਠ ਵੀ ਹੋਣੇ ਆ 26 ਜਨਵਰੀ ਤੇ। ਸੰਗਤ ਘਰੋਂ ਬੂਟ ਪਾ ਕੇ ਆਊਗੀ, ਜੇ ਚੱਪਲਾਂ ਪਾ ਕੇ ਆਉਂਦੀ ਤੇ ਚੱਪਲਾਂ ਗਾਰੇ 'ਚ ਰਹਿ ਜਾਂਦੀਆਂ ਆ। ਜਾਂ ਤੇ ਐਮਸੀ ਉਦੋਂ ਆਪ ਆਣ ਕੇ ਸਾਨੂੰ ਗਾਰੇ ਵਿੱਚ ਤੁਰ ਕੇ ਦਿਖਾਲੇ ਇੱਕ ਵਾਰਾਂ ਵੀ ਬਿਨਾਂ ਜੁੱਤੀ ਪਾਉਣ ਤੋਂ ਸਿਆਲ ਮਹੀਨੇ 'ਚ ਤੁਰਿਆ ਜਾਂਦਾ ਕਿ ਨਹੀਂ। ਠੀਕ ਹੈ ਨਹੀਂ? ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਸਾਡੇ ਕੋਲ ਘਰੋਂ ਘਰੀ ਆਉਂਦੇ ਆ, ਉਦੋਂ ਸਾਡੇ ਲੋਕਾਂ ਨੂੰ ਸ਼ਰਾਬਾਂ ਦਾ ਲਾਲਚ ਵੀ ਦਿੰਦੇ ਆ, ਪੈਸਿਆਂ ਦਾ ਵੀ ਦਿੰਦੇ ਆ। ਜਦੋਂ ਸਾਡੀਆਂ ਪ੍ਰੋਬਲਮਾਂ ਹੁੰਦੀਆਂ ਆ ਉਦੋਂ ਕੋਈ ਜਾਣਕਾਰੀ ਨਹੀਂ ਰੱਖਦਾ। ਠੀਕ ਹੈ ਨਾ ਜੀ? ਇਸ ਕਰਕੇ ਸਾਡੀ ਇਹ ਮੰਗ ਦਾ ਕਰਕੇ ਧਰਨਾ ਆ। ਜੇ ਸਾਨੂੰ ਉਹਦੀ ਕੋਠੀ ਔਰ ਘਰ ਦੇ ਮੂਹਰੇ ਵੀ ਲਾਉਣਾ ਪੈ ਗਿਆ ਤੇ ਅਸੀਂ ਤਾਂ ਵੀ ਮਜਬੂਰ ਹੋ ਕੇ ਲਾਵਾਂਗੇ, ਕਿਉਂਕਿ ਸਾਨੂੰ ਆਪਣੇ ਧਰਮ ਦੀ ਖਾਤਰ ਤੇ ਆਪਣੀ ਰੱਖਿਆ ਦੀ ਖਾਤਰ ਲੜਨਾ ਵੀ ਆਉਂਦਾ ਆ। ਜੇ ਸਾਨੂੰ ਜਾਮ ਲਾਉਣੇ ਆਉਂਦੇ ਆ ਨਾ, ਤੇ ਸਾਨੂੰ ਲੜਨਾ ਵੀ ਆਉਂਦਾ।
ਹਾਂਜੀ ਭਾਜੀ, ਕੀ ਨਾਮ ਜੀ?
ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ ਜੀ, ਕੀ ਕਾਰਨ ਹੋਇਆ ਜਿਹੜਾ ਅੱਜ ਸੜਕ ਦੇ ਵਿੱਚ ਜਿਹੜਾ ਧਰਨਾ ਲੱਗਣਾ ਪਿਆ ਤੁਹਾਨੂੰ?
ਇਹ ਜੀ ਕਾਰਨ ਸਾਡਾ ਨਾ 4 ਸਾਲ ਤੋਂ ਸੜਕ ਨਹੀਂ ਬਣ ਚੁੱਕੀ। 4 ਸਾਲ ਤੋਂ ਰਗੜਾ ਲੱਗਾ ਆ। ਪਹਿਲਾਂ ਰਿਸੀਵਰ ਪਏ ਆ, ਉਹ ਵੀ ਅਸੀਂ ਧਰਨਾ ਦੇ ਕੇ ਪਵਾਏ ਆ। ਹੁਣ ਸਾਨੂੰ ਫੇਰ ਅਸੀਂ ਨਗਰ ਕੌਂਸਲ ਤੇ ਵੀ ਗਏ, MLA ਸਾਹਿਬ ਨੂੰ ਮਿਲੇ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕੋਈ ਟੈਂਡਰਸ ਨਹੀਂ ਪਾਸ ਹੋ ਰਿਹਾ।
ਸਾਨੂੰ ਹਾਰ ਕੇ ਧਰਨਾ ਦੇਣਾ ਪਿਆ ਅੱਜ ਸਾਨੂੰ। ਇਸ ਕਰਕੇ ਵੀ ਸਾਡੀ ਸੜਕ ਬਣਾਈ ਜਾਵੇ ਤਾਂ ਜੋ ਸਾਡੀ ਆਸਾਨੀ ਹੋ ਸਕੇ, ਕਿਉਂਕਿ ਸੜਕ ਸਾਡੀ ਬਹੁਤ ਖਰਾਬ ਹੈ, ਬਹੁਤ ਟੋਏ ਪਏ ਹੋਏ ਆ।
ਸਾਡੀ ਇਹੀ ਮੰਗ ਹੈ ਸਾਡੀ।
ਸੜਕ ਤੋਂ ਲੰਘਣਾ ਬਹੁਤ ਮੁਸ਼ਕਲ ਹੈ। ਜਦੋਂ ਮੀਂਹ ਪੈਂਦਾ ਉਦੋਂ ਬਹੁਤ ਜ਼ਿਆਦੀ ਮਤਲਬ ਨੁਕਸਾਨ ਹੁੰਦਾ ਹੈ। ਮੋਟਰਸਾਈਕਲ ਦੇ ਵਿੱਚ ਗਾਰਾ ਫਸ ਜਾਂਦਾ, ਮੋਟਰਸਾਈਕਲ ਵੀ ਨਹੀਂ ਤੁਰਦਾ। ਇਸ ਕਰਕੇ ਸਾਨੂੰ ਸਾਡਾ ਰਾਹ ਬਣਾਇਆ ਜਾਵੇ, ਸਾਡੀ ਇਹ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ।
ਸੜਕ ਕਿਹੜੀ ਹੈਗੀ ਹੈ?
ਸੜਕ ਸਾਡੀ ਹੈਗੀ ਹੈ ਜੀ, ਸਾਡੀ ਆ ਮਹੂਆ ਰੋਡ ਤੋਂ ਰੇੜਮਾ ਤੋਂ ਲੈ ਕੇ ਪ੍ਰੇਮ ਕੁਟੀਆ ਤੱਕ ਸਾਡੀ ਸੜਕ ਬਣਨ ਵਾਲੀ ਆ। ਮੁਹੱਲੇ ਦੀਆਂ ਹੋਰ ਵੀ ਜਿਹੜੀਆਂ ਗਲੀਆਂ ਨੇ ਉਹ ਵੀ ਬਣਨ ਵਾਲੀਆਂ ਨੇ।
ਕਿਲੋਮੀਟਰ ਹੈਗਾ ਸਰ।
ਕਿਲੋਮੀਟਰ ਦਾ ਰਸਤਾ ਸਾਡਾ। ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਨ ਤਾਂ ਜੋ ਸਾਡੀ ਸੜਕ ਛੇਤੀ ਤੋਂ ਛੇਤੀ ਬਣਾਈ ਜਾਵੇ।
ਰੁਪਏ ਦੇ ਤਕਰੀਬਨ 55 ਲੱਖ ਰੁਪਈਆ ਜਿਹੜਾ ਆਪਾਂ ਪਾਸ ਕਰਕੇ ਉਰਲੇ ਪਾਸੇ ਤਾਂ ਗਿਆ ਅਲੱਗ, ਪਰਲਾ ਪਾਸਾ ਜਿਹੜਾ ਸੀ ਉਹ ਰਹਿ ਗਿਆ ਸੀ। ਉਹਦੀ ਵਜ੍ਹਾ ਚਲੋ ਕੋਈ ਹੋ ਸਕਦੀ ਆ, ਇਸ ਕਰਕੇ ਉਦਾਂ ਦੀ ਗੱਲ ਕੋਈ ਨਹੀਂ ਸੀ। ਆਪਾਂ
ਤੁਸੀਂ ਸ਼ਹਿਰ ਦੇ ਮਾਲਕ ਹੈ ਜੀ, ਸ਼ਹਿਰ ਦੇ ਮਾਲਕ ਆ, ਤੁਹਾਨੂੰ ਇਹ ਨਹੀਂ ਪਤਾ ਸਾਡੀਆਂ ਗਲੀਆਂ ਕਿਹੜੀਆਂ ਨਾਲੀਆਂ।
ਮੈਂ ਬਿਲਕੁਲ ਤੁਹਾਡੀ ਗੱਲ
ਸ਼ਹਿਰ ਦੇ ਮਾਲਕ ਆ, ਤੁਹਾਨੂੰ ਇਹ ਨਹੀਂ ਪਤਾ।
ਮੈਂ ਮੰਨਦਾ ਮੇਰੀ ਗੱਲ ਮੇਰੀ ਗੱਲ ਤਾਂ ਸੁਣੋ ਤੁਸੀਂ, ਮੈਂ ਮੰਨਦਾ ਤੁਹਾਡੀ ਗੱਲ ਨੂੰ, ਪਰ ਉਦੋਂ ਤੁਹਾਡੇ ਵਾਲਾ ਏਰੀਆ ਜਿਹੜਾ ਰਹਿ ਗਿਆ ਉਹ ਕਿਸੇ ਗਲਤੀ ਕਰਕੇ ਰਹਿ ਗਿਆ ਜਾਂ ਕਿਸ ਕਰਕੇ ਵੀ ਰਹਿ ਗਿਆ, ਆਪਾਂ ਉਹ ਜਲਦੀ ਸ਼ੁਰੂ ਕਰਾ ਦਿੰਦੇ ਆ।
ਸਾਡਾ ਕਿਹੜਾ ਪਾਸਾ ਕਿਹੜਾ ਪਾਸਾ। ਨਹੀਂ, ਇਦਾਂ ਨਹੀਂ ਸ਼ੁਰੂ
4 ਸਾਲ ਹੋ ਗਏ ਆ,
4 ਸਾਲ।
4 ਸਾਲ ਕਹਿਣ ਨੂੰ ਹੁੰਦੇ ਆ।
4 ਸਾਲ ਮੂੰਹ ਨਾ ਹੁੰਦੇ।
ਅੱਜੇ ਬੰਦੇ ਭੇਜੋ, ਉੱਥੇ ਕੰਮ ਸ਼ੁਰੂ ਹੋਵੇ।
ਮੈਂ ਤਾਂ ਕਿਹਾ ਮੀਂਹ ਪੈਂਦਾ ਚਾਹ ਪੀ ਲਿਆ ਕਰ ਭਾਜੀ ਆ ਕੇ ਘਰੇ ਸਾਡੇ।
ਤੁਸੀਂ ਇਦਾਂ ਕਰੋ, ਗੱਡੀਆਂ ਛੱਡੋ ਇੱਥੇ, ਮੋਟਰਸਾਈਕਲ ਤੇ ਆਪ ਚਲਾ ਕੇ ਇੱਕ ਦੀ ਗੇੜਾ ਕੱਢਿਓ ਕੁਟੀਆਂ ਤੱਕ।
ਮੁੰਡਾ ਕਿੱਥੇ ਤੁਹਾਡਾ ਜੀ? ਕਰਨ
ਕਰ ਇੱਥੇ ਹੀ ਆ, ਇੱਥੇ ਹੀ ਆ। ਹਾਂ,
ਇਹਨਾਂ ਦਾ ਐਸਟੀਮੇਟ ਬਣਿਆ ਹੋਇਆ, ਕਿੰਨੇ ਕਿੰਨੇ ਕੁ ਪੈਸੇ ਲੱਗਦੇ ਆ?
35 ਲੱਖ ਦਾ ਪਿਆ, 35 ਲੱਖ ਦਾ।
ਮੈਂ ਦੱਸਦੀ ਹਾਂ ਪ੍ਰਧਾਨ ਜੀ। ਇਹਨਾਂ ਦੀਆਂ ਹੈਗੀਆਂ ਚਾਰ ਕੰਮ ਆ ਇਸ ਵਾਰਡ ਦੇ 7 ਨੰਬਰ ਤੇ। ਦੋ ਆ ਜਾਂਦੇ ਆ ਇਹਨਾਂ ਦੇ 4 ਨੰਬਰ ਦੇ ਵਿੱਚ।
5 ਨੰਬਰ ਵਾਰਡ ਹੈ ਜੀ।
4 ਨੰਬਰ ਦੇ ਵਿੱਚ ਆਉਂਦੇ ਆ ਦੋ ਜਿਹੜੇ ਤੁਹਾਡੇ ਕੰਮ ਆ।
ਹੁਣ 5 ਹੋ ਗਏ।
ਤੁਹਾਡੇ ਕੰਮ ਜਿਹੜੇ ਆ ਉਹਦੇ ਵਿੱਚ ਇੱਕ ਕੰਮ ਤੁਹਾਡਾ ਹੈਗਾ 3.75 ਲੱਖ, 14 ਲੱਖ ਦਾ। ਦੂਜਾ ਕੰਮ ਤੁਹਾਡਾ ਹੈਗਾ Ranjit Nagar ਦਾ 33.5 ਲੱਖ ਦਾ, ਠੀਕ ਹੈ ਜੀ, ਜਿਹੜਾ ਐਸਐਸ ਏਰੀਏ ਦਾ। ਇੱਕ ਕੰਮ ਇਹਦੇ ਵਿੱਚ ਹੋਰ ਤੁਹਾਡਾ ਚਲੇ ਜਾਂਦਾ 7 ਨੰਬਰ ਤੇ 4 ਨੰਬਰ ਸਮਝ ਲਓ ਇਕੱਠੇ ਹੀ ਆ। ਇੱਕ ਕੰਮ ਤੁਹਾਡਾ ਹੈਗਾ ਆ ਜਿਹੜਾ 43.5 ਲੱਖ ਦਾ, ਉਸ ਤੋਂ ਅਗਲਾ ਇੱਕ ਕੰਮ ਹੈਗਾ 48 ਲੱਖ ਦਾ, ਠੀਕ ਹੈ ਜੀ। ਇਹ ਸਾਰੇ ਕੰਮ ਜਿਹੜੇ ਹੋ ਰਹੇ ਆ ਬੇਇੱਤਫਾਕੀ ਕਰਕੇ ਹੋ ਰਿਹਾ ਮਸਲਾ। ਮੀਟਿੰਗ ਰੱਖੀ ਗਈ ਸੀ ਪ੍ਰਧਾਨ ਵੱਲੋਂ ਔਰ ਇਹਨਾਂ ਨੇ ਆਪਣੀ ਰੈਗੂਲਰ ਮੀਟਿੰਗ ਰੱਖੀ ਸੀ ਕਿ ਜਿਹੜੀ ਸਧਾਰਨ ਮੀਟਿੰਗ ਹੁੰਦੀ ਹੈ ਇੱਕ ਪ੍ਰਧਾਨ ਨੇ ਕਰਨੀ ਹੁੰਦੀ, ਤਨਖਾਹਾਂ ਦੇਣੀਆਂ, ਇਹ ਉਹ ਬਹੁਤ ਸਾਰੇ ਕੰਮ ਹੁੰਦੇ ਕੌਂਸਲ ਦੇ, ਜਿਹੜੇ ਪ੍ਰਧਾਨ ਨੂੰ ਹਰ 3 ਮਹੀਨੇ ਬਾਅਦ ਮੀਟਿੰਗ ਰੱਖਣੀ ਪੈਂਦੀ ਹੈ, ਉਹਦੇ ਵਿੱਚ ਉਹ ਕੰਮ ਪਾਸ ਕਰਨੇ ਹੁੰਦੇ। ਅਸੀਂ ਤਕਰੀਬਨ 1.5 ਸਾਲ ਪਹਿਲਾਂ ਇੱਕ ਡਿਵੈਲਪਮੈਂਟ ਦੇ ਕੰਮਾਂ ਦੀ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਬਹੁਤ ਸਾਰੇ ਕੰਮ ਪਾਸ ਹੋਏ ਸੀ, ਜਿਹਦੇ ਵਿੱਚ ਇਹ ਕੰਮ ਨਹੀਂ ਪਾਏ ਗਏ ਸੀ। ਇੱਕ ਹੋਰ ਕੰਮ ਹੁੰਦਾ ਜਿਹੜਾ ਸ਼ਹਿਰ ਦੇ ਵਿੱਚ ਸਾਜ਼ਿਸ਼ਨ ਕੰਮ ਹੁੰਦਾ ਇੱਕ ਸ਼ਹਿਰ ਦੇ ਵਿੱਚ ਕਿ ਜਿੱਥੇ ਇੱਕ ਕੌਂਸਲਰਾਂ ਦੇ ਵੋਟਰ ਹੈ ਨਹੀਂਗੇ, ਸਾਬਤ ਕਰ ਦੂੰਗੀ ਮੈਂ ਇਹ ਚੀਜ਼ਾਂ, ਜਿੱਥੇ ਕੌਂਸਲਰਾਂ ਦੇ ਵੋਟਰ ਨਾ ਹੋਣ ਉੱਥੇ ਕੌਂਸਲਰ ਜਿਹੜੇ ਉਹ ਕੰਮ ਪਾਉਂਦੇ ਨੇ। ਮੈਂ ਹੋਰ ਤਰੀਕੇ ਨਾਲ ਕੰਮ ਕਰਦੀ ਹਾਂ। ਮੇਰੇ ਵੱਲੋਂ ਮੈਨੂੰ ਕੋਈ ਸ਼ਹਿਰ ਦੇ ਵਿੱਚੋਂ ਫੋਨ ਪਾ ਜਾਵੇ, ਮੈਂ ਇਕੱਲੇ ਇਕੱਲੇ ਵੋਟਰ ਨੂੰ ਤਾਂ ਨਹੀਂ ਜਾਣਦੀ, ਮੈਂ ਕਿਸੇ ਨੂੰ ਨਹੀਂ ਜਾਣਦੀ। ਮੈਨੂੰ ਜਿਹੜਾ ਵੀ ਸ਼ਹਿਰ ਦੇ ਵਿੱਚੋਂ ਫੋਨ ਕਰ ਦੇਵੇ, ਮੈਂ ਉਹ ਐਸਓ ਨੂੰ ਫੋਨ ਕਰ ਦਿੰਦੀ ਆ, ਈਓ ਨੂੰ ਫੋਨ ਕਰ ਦਿੰਦੀ ਆ ਕਿ ਜੀ ਫਲਾਨੇ ਥਾਂ ਤੇ ਕੰਮ ਹੋਣ ਵਾਲਾ, ਜਾ ਕੇ ਐਸਟੀਮੇਟ ਲਾ ਕੇ ਲੈ ਕੇ ਆਓ ਤੇ ਉਹ ਆਪਾਂ ਕੰਮ ਕਰਨਾ। ਇਸ ਵਾਰ ਜਿਹੜਾ ਸਾਡੀ ਮੀਟਿੰਗ ਹੈ, ਇਹਨਾਂ ਨੇ ਆਪਣੇ ਕੰਮ ਵਾਸਤੇ ਮੀਟਿੰਗ ਰੱਖੀ ਸੀ, ਬਿਨਾਂ ਸ਼ੱਕ ਇਹਨਾਂ ਨੇ ਡਿਵੈਲਪਮੈਂਟ ਦੀ ਮੀਟਿੰਗ ਨਹੀਂ ਰੱਖੀ ਸੀ, ਜਾਂ ਇਹਨਾਂ ਦੇ ਕੌਂਸਲਰ ਨਹੀਂ ਮੰਨਦੇ ਸੀ ਜਾਂ ਕਿਉਂ ਨਹੀਂ ਹੁੰਦਾ ਸੀਗਾ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂ, ਨਾ ਮੈਂ ਕੋਈ ਇਹਦੇ ਬਾਰੇ ਕੋਈ ਟਿੱਪਣੀ ਕਰਨਾ ਚਾਹੁੰਦੀ ਹਾਂ। ਉਹਦੇ ਬਾਵਜੂਦ ਮੈਂ ਜ਼ੋਰ ਪਾ ਕੇ ਪੂਰਾ ਫੋਰਸ ਕਰਕੇ, ਹਾਲਾਂਕਿ ਇਹਨਾਂ ਦੇ ਕੌਂਸਲਰ ਮੰਨਦੇ ਨਹੀਂ ਸੀ। ਮੈਂ ਪ੍ਰਧਾਨ ਜੀ ਨੂੰ ਕਿਹਾ ਕਿ ਅਸੀਂ ਜਿਹੜੀਆਂ ਕੰਮ ਡਿਵੈਲਪਮੈਂਟ ਦੇ ਕੰਮ ਆ, ਮੇਰੇ ਕੋਲ ਡਿਵੈਲਪਮੈਂਟ ਦੇ ਕੰਮਾਂ ਦੀ ਲਿਸਟ ਆ, ਇਹਦੇ ਵਿੱਚ ਕੌਂਸਲਰਾਂ ਦੇ ਆਪਣੇ ਕੰਮ ਵੀ ਆ। ਤਕਰੀਬਨ 106 ਕੰਮ ਨੇ ਡਿਵੈਲਪਮੈਂਟ ਦੇ ਜਿਹੜੇ ਪੂਰੇ ਸ਼ਹਿਰ 'ਚ ਹੋਣ ਵਾਲੇ ਆ, ਜਿਹਦੇ ਵਿੱਚੋਂ 60 ਕੰਮ ਤਕਰੀਬਨ ਉਹ 1.5 ਸਾਲ ਦੇ ਵਿੱਚ ਮੈਂ ਨੋਟ ਕਰਵਾਏ ਹੋਏ ਆ ਕਿ ਆ ਵੀ ਹੋਣ ਵਾਲਾ, ਆ ਵੀ ਹੋਣ ਵਾਲਾ, ਆ ਵੀ ਵੱਖ-ਵੱਖ ਵਾਰਡਾਂ ਦੇ ਆ, ਕੋਈ ਇੱਧਰ ਉੱਧਰ ਨਹੀਂ ਹੈਗਾ। ਇਹਨੂੰ ਬੰਦ ਕਰ ਲਓ। ਅੱਛਾ, ਉਹ ਜਿਹੜੇ ਕੰਮ ਸੀਗੇ ਨਹੀਂ ਕੌਂਸਲਰਾਂ ਨੇ ਪਾਏ, ਇਹਨਾਂ ਨੇ ਮੀਟਿੰਗ ਜਾਂ ਡਿਵੈਲਪਮੈਂਟ ਦੇ ਹਿਸਾਬ ਨਾਲ ਮੀਟਿੰਗ ਨਹੀਂ ਰੱਖੀ। ਮੈਂ ਇਹਨਾਂ ਨੂੰ, ਪ੍ਰਧਾਨ ਜੀ ਨੂੰ ਘਰ ਬੁਲਾ ਕੇ ਕਿਹਾ ਕਿ ਜੇ ਨਹੀਂ ਵੀ ਅਸੀਂ ਉਹ ਡਿਵੈਲਪਮੈਂਟ ਦੀ ਮੀਟਿੰਗ ਰੱਖੀ ਤਾਂ ਆਪਾਂ ਡਿਵੈਲਪਮੈਂਟ ਦੇ ਕੰਮ ਪਾ ਲਈਏ। ਇਹਨਾਂ ਨੂੰ ਬੁਲਾ ਕੇ ਘਰ ਸਾਰੇ ਕੰਮ ਜਿਹੜੇ ਪਾਉਣ ਵਾਸਤੇ ਲਿਸਟ ਤਿਆਰ ਕੀਤੀ। ਇੱਕ ਇੱਕ ਕੌਂਸਲ ਦੇ ਵਿੱਚ ਇੱਕ ਟੇਬਲ ਆਈਟਮ ਦੀ ਪ੍ਰਾਵਧਾਨ ਹੁੰਦਾ ਆ ਕਿ ਤੁਸੀਂ ਟੇਬਲ ਆਈਟਮ ਕਰ ਸਕਦੇ ਆ। ਕਾਨੂੰਨ ਆ ਬਹੁਤ ਸਾਰੇ ਕੌਂਸਲ ਦੇ ਕਿ ਤੁਸੀਂ ਐਵੇਂ ਹੀ ਨਹੀਂ ਜਿਹੜਾ ਮਰਜ਼ੀ ਵਿੱਚ ਕੰਮ ਅੜਾ ਦਿੱਤਾ। ਅਸੀਂ ਉਹ ਟੇਬਲ ਆਈਟਮ ਦੇ ਵਿੱਚ ਆਹ ਕੰਮ ਰੱਖਣ ਦਾ ਪ੍ਰਬੰਧ ਕਰ ਲਿਆ। 1 ਵਜੇ ਦਾ ਟਾਈਮ ਮੀਟਿੰਗ ਦਾ ਸੀ, ਮੈਂ ਟ੍ਰੈਫਿਕ ਦੇ ਵਿੱਚ ਫਸ ਗਈ। ਮੈਂ 1:07 ਤੇ ਪਹੁੰਚੀ ਆ। 1:07 ਤੱਕ ਜਦ ਤੱਕ ਮੈਂ ਪਹੁੰਚੀ ਸੀ, ਮੀਟਿੰਗ ਸਾਡੀ ਜਿਹੜੀ ਤਾਂ ਉਹ ਖਤਮ ਹੋ ਚੁੱਕੀ ਸੀ। ਉਹਦੇ ਵਿੱਚ ਕੌਂਸਲਰ ਜਿਹੜੇ ਸੀਗੇ ਸਾਰੇ 15 ਕੁ ਕੌਂਸਲਰ, ਉਹਨਾਂ ਨੇ ਇੱਕ ਪੇਪਰ ਟਾਈਪ ਕਰਕੇ ਲਿਆਏ ਆ ਘਰੋਂ, ਆ ਕੇ ਸਾਈਨ ਕੀਤੇ ਆ ਕਿ ਜਿਹੜੇ ਪ੍ਰਧਾਨ ਜੀ ਦੇ ਰੈਗੂਲਰ ਕੰਮ ਸੀਗੇ ਉਹ ਮਤੇ ਸੀ 1 ਤੋਂ ਲੈ ਕੇ 59 ਤੱਕ ਸ਼ਾਇਦ ਜਾਂ 68 ਤੱਕ, ਜਿੰਨੇ ਵੀ ਉਹ ਮਤੇ ਸੀ, ਉਹਨਾਂ ਵਾਸਤੇ ਅਸੀਂ ਸਹਿਮਤ ਹਾਂ, ਡਿਵੈਲਪਮੈਂਟ ਦੇ ਕਿਸੇ ਕੰਮ ਵਾਸਤੇ ਅਸੀਂ ਸਹਿਮਤ ਨਹੀਂ ਹੈਗੇ। ਮੀਟਿੰਗ ਦਾ ਬਾਈਕਾਟ ਕਰਕੇ ਚਲੇ ਗਏ ਸਾਰੇ ਦੇ ਸਾਰੇ ਕੌਂਸਲਰ। ਉੱਥੇ ਬਚਿਆ ਇੱਕ ਪਵਨ ਗਿੱਲ, ਇੱਕ ਅਮਰੀਕ ਸਿੰਘ ਥਿੰਦ ਤੇ ਇੱਕ ਪ੍ਰਧਾਨ ਜੀ ਤੇ ਨਾਲ ਸਾਡਾ ਪ੍ਰਸ਼ਾਸਨ ਈਓ ਸਾਹਿਬ ਵਗੈਰਾ। ਇਹ ਹਾਲਾਤ ਆ ਸਾਡੇ ਸ਼ਹਿਰ ਦੇ। ਹੁਣ ਅੱਗੋਂ ਤੁਸੀਂ ਦੇਖ ਲਓ, ਮੈਂ ਤਾਂ ਤੁਹਾਡਾ ਇੰਨਾ ਕੁ ਕਰ ਸਕਦੀ ਆ, ਪ੍ਰਧਾਨ ਜੀ ਖੜੇ ਆ, ਕਿ ਵੀ ਜਿੰਨੀ ਦੇਰ ਇਹ ਮੀਟਿੰਗ ਨਹੀਂ ਹੁੰਦੀ ਤੁਹਾਡਾ ਕੰਮ ਨਹੀਂ ਪਾਸ ਹੁੰਦਾ। ਮੈਨੂੰ ਨਹੀਂ ਪਤਾ ਕਦੋਂ ਹੁੰਦੀ ਆ, ਮੈਂ ਆਸ ਛੱਡ ਦਿੱਤੀ, ਮੈਂ ਕਹਿਣਾ ਵੀ ਛੱਡ ਦਿੱਤਾ। ਇੱਕ ਮਿੰਟ ਜੀ, ਮੈਂ ਆਸ ਛੱਡ ਦਿੱਤੀ ਆ, ਮੈਂ ਕਹਿਣਾ ਵੀ ਛੱਡ ਦਿੱਤਾ। ਮੈਂ ਨਹੀਂ ਕਹਿਣਾ ਕਿ ਮੀਟਿੰਗ ਰੱਖੋ, ਮੈਨੂੰ ਨਹੀਂ ਪਤਾ ਕਦੋਂ ਮੀਟਿੰਗ ਹੁੰਦੀ ਆ, ਕਦੋਂ ਇਹ 106 ਕੰਮ ਸ਼ਹਿਰ ਦੇ ਪਾਸ ਹੁੰਦੇ ਆ। ਮੇਰੇ ਮਤਲਬ ਪਹੁੰਚ ਤੋਂ ਬਾਹਰ ਹੋ ਗਈ ਆ। ਮੈਂ ਮਤਲਬ ਜਿੰਨਾ ਕੋਸ਼ਿਸ਼ ਕਰਦੀ, ਮੈਂ ਇਹ ਕਹਿੰਦੀ ਕਿ ਜਿਹੜਾ ਕੰਮ ਮੈਂ ਕਹਿ ਦਿੰਦੀ ਉਹਨੂੰ ਮੇਰਾ ਨਾ ਗਿਣੋ, ਉਹਨੂੰ ਤੁਸੀਂ ਜਿਹੜੇ ਕੌਂਸਲਰ ਦੇ ਹਿੱਸੇ ਆਉਂਦਾ ਉਹਦੇ 'ਚ ਪਾ ਦਿਆ ਕਰੋ। ਲੇਕਿਨ ਨਹੀਂ ਪਾਉਣੇ। ਇਹਨਾਂ ਨੇ ਤੈਅ ਕੀਤਾ ਹੋਇਆ ਵੀ ਜਿੱਥੇ ਜਿੱਥੇ ਇਹਨਾਂ ਦਾ ਵੋਟਰ ਬੈਠਾ ਕੰਮ ਸਿਰਫ ਉਹੀ ਕਰਨਾ, ਦੂਜਿਆਂ ਨੂੰ ਕੰਮ ਨਹੀਂ ਕਰਨੇ, ਖਰਾਬ ਹੋਣੇ। ਮੈਂ ਕਹਿੰਦੀ ਇੱਕ ਵਾਰਡ ਦਾ ਜੇ ਕੰਮ ਹੋਣ ਵਾਲਾ, ਜਿਹੜੀਆਂ ਅਣਗੌਲੀਆਂ ਵਾਰਡਾਂ ਨੇ ਜਾਂ ਜਿਹੜੀਆਂ ਨਵੀਆਂ ਹੋਈਆਂ ਨੇ ਜਾਂ ਜਿਹੜੇ ਹੋਰ ਐਸੀ ਮਹੱਲੇ ਆ ਜਿਹੜੇ ਅਣਗੌਲੇ ਹੋਏ, ਮੈਂ ਕਹਿੰਦੀ ਇੱਕ ਵਾਰਡ ਦੇ ਵਿੱਚ ਜੇ 10 ਕਰੋੜ ਦਾ ਕੰਮ ਕਰਨ ਵਾਲਾ ਕਰ ਦਿਓ, ਕਰੋੜ ਕਿਉਂ ਗਿਣਦੇ ਹੋ? ਕੰਮ ਦੇਖੋ ਕਿੱਥੇ ਨਹੀਂ ਹੋਇਆ ਉਹ ਗਿਣੋ।
ਗਿਣਤੀ ਕੰਮਾਂ ਦੀ ਹੋਣੀ ਚਾਹੀਦੀ ਕਿ ਕਰੋੜਾਂ ਦੀ ਹੋਣੀ ਚਾਹੀਦੀ ਹੈ? ਜਿੱਥੇ ਜ਼ਰੂਰ ਸ਼ਹਿਰ ਦਾ ਇੰਟਰਨਲ ਸਾਡਾ ਸਾਰਾ ਬਹੁਤ ਸੋਹਣਾ ਬਣ ਗਿਆ, ਚਲੋ ਵਧੀਆ ਹੋ ਗਿਆ, ਸਾਰੇ ਕੌਂਸਲਰਾਂ ਨੇ ਮਿਹਨਤ ਕੀਤੀ, ਆਪੋ ਆਪਣਾ ਸਾਰੇ ਏਰੀਆ ਵਧੀਆ ਬਣਾਏ ਹੋਏ ਆ। ਜੇ ਹੁਣ ਬਾਹਰਲੇ ਕੌਂਸਲਰ ਦੇ ਬਾਹਰਲੀਆਂ ਏਰੀਆ ਦੇ ਵਿੱਚ ਪੈਸੇ ਵੱਧ ਲੱਗਦੇ ਆ ਤੇ ਤੁਸੀਂ ਉੱਥੇ ਅੜ ਕੇ ਬੈਠ ਜਾਣਾ। ਕੌਂਸਲਰਾਂ ਦਾ ਇੱਕ ਹੋਰ ਇੱਥੇ ਡਰਾਮਾ ਹੈਗਾ ਕਿ ਹਰ ਵਾਰਡ ਦਾ ਕੌਂਸਲਰ ਕਹਿੰਦਾ ਮੇਰੇ ਇੰਨੇ ਪੈਸੇ ਜੇ ਫਲਾਣੇ ਦੇ ਪਾਏ ਤਾਂ ਮੇਰੇ ਵੀ ਇੰਨੇ ਪਾਓ, ਚਾਹੇ ਉਹਦਾ ਕੰਮ ਕਰਨ ਵਾਲਾ ਹੈਗਾ ਚਾਹੇ ਨਹੀਂ। ਜੇ ਕਿਸੇ ਦਾ 10 ਲੱਖ ਪਿਆ ਕਹਿੰਦਾ ਮੇਰਾ ਵੀ 10 ਪਾਓ। ਜੇ ਕਿਸੇ ਦਾ ਹੁਣ ਇੱਕ ਵਾਰਡ ਦੇ ਵਿੱਚ ਕਰੋੜ, 2 ਕਰੋੜ ਦਾ, 3 ਕਰੋੜ ਦਾ ਕੰਮ ਕਰਨ ਵਾਲਾ, ਦੂਜਾ ਕਹੇ ਮੇਰਾ ਵੀ ਇੰਨਾ ਹੀ ਪਾਓ, ਕਿੱਥੇ ਪਾਈਏ? ਇਹ ਸਾਰੀਆਂ ਬਹੁਤ ਸਾਰੀਆਂ ਸਮੱਸਿਆਵਾਂ। ਤੁਹਾਡਾ ਜਿਹੜਾ ਕੰਮ ਆ, ਮੈਂ ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਕਹਿ ਕੇ ਜਦੋਂ ਕਦੀ ਸਾਡੇ ਕੋਲੋਂ ਹੋਊਗਾ ਅਸੀਂ ਆਪਣੀ ਹਿੰਮਤ ਦੇ ਨਾਲ ਉਹਦੇ ਪੈਸੇ ਦਈਏ, ਜੋ ਮਰਜ਼ੀ ਕਹੀਏ। ਜਿਹੜਾ ਤੁਹਾਡਾ ਕੰਮ ਆ ਉਹ ਅਸੀਂ ਕੱਲ੍ਹ ਪਰਸੋਂ ਤੋਂ ਸਟਾਰਟ ਕਰਵਾ ਦਿਆਂਗੇ, ਉਹ ਹੋ ਜਾਊ। ਠੀਕ ਹੈ ਜੀ। ਬਾਕੀ ਸਾਰੇ ਸ਼ਹਿਰ ਦੇ ਕੰਮ ਆ, ਜੇ ਤਾਂ ਇਦਾਂ ਹੀ ਧਰਨੇ ਲੱਗ ਲੱਗ ਕੇ ਕਰਾਉਣੇ ਆ ਤਾਂ ਵੀ ਇਹਨਾਂ ਦੀ ਮਰਜ਼ੀ, ਤੇ ਕੰਮ ਤਾਂ ਕਰਨੇ ਹੀ ਪੈਣੇ ਜੇ ਹੁਣ ਡਿਊਟੀ ਪਰਮਾਤਮਾ ਨੇ ਦਿੱਤੀ ਹੈ ਤੁਹਾਨੂੰ ਤੁਹਾਨੂੰ ਨਿਭਾਉਣੀ।
ਮੈਡਮ ਜੀ, ਸਾਡੇ ਵੀ ਨਾ
ਜੇ ਕੋਈ ਮੈਂ ਦੇਖ ਲੂੰਗੀ ਕਿ ਤੁਹਾਡਾ ਪਾਸ ਹੋਇਆ ਹੈ ਕੰਮ, ਜੇ ਪਾਸ ਹੋਇਆ ਫਿਰ ਤਾਂ ਹੋ ਜਾਊਗਾ। ਜੇ ਹੁਣ ਮੈਂ ਇਹ ਕਹਾਂ ਵੀ ਜਿੱਥੇ ਜਾ ਕੇ ਧਰਨਾ ਲੱਗੇ ਉੱਥੇ ਹੀ ਮੈਂ ਕਹਿ ਦੇਵਾਂ ਵੀ ਕਿਸੇ ਠੇਕੇਦਾਰ ਨੂੰ ਕਰਾ ਲਵਾਂ, ਉਹ ਨਹੀਂ ਹੋਣਾ। ਇਹ ਤਾਂ ਸਾਰਾ ਹੁਣ ਕੌਂਸਲ ਤੇ ਡਿਪੈਂਡ ਕਰਦਾ।
ਇੱਕ ਮਿੰਟ ਜੀ, ਇੱਕ ਮਿੰਟ। ਦੇਖੋ, ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਐਮਐਲਏ ਸਾਹਿਬ ਮੇਰੀ ਬੇਨਤੀ ਹੈ, ਕਹਿਣ ਦੀ ਲੋੜ ਨਹੀਂ। ਈਓ ਸਾਹਿਬ ਆਪਾਂ 35 ਲਾ ਕੇ ਤੁਰੰਤ ਹੀ ਇਹਨਾਂ ਦਾ ਕੰਮ ਜਿਹੜਾ ਸ਼ੁਰੂ ਕਰਾਓ। ਕਿਸੇ ਪ੍ਰਾਈਵੇਟ ਠੇਕੇਦਾਰ ਨੂੰ ਵੀ ਬਾਅਦ ਚ ਪੈਸੇ ਦੇਣੇ ਹੀ ਆ, ਉਹਨੂੰ ਰੈਗੂਲਰ ਤਰੀਕੇ ਨਾਲ ਆਪਣੇ ਤਰੀਕੇ ਨਾਲ। ਲੋਕੀ ਦੁਖੀ ਆ, 35 ਲਾ ਕੇ ਇਹ ਕੰਮ ਜਿਹੜਾ ਹੈਗਾ ਸਵੇਰ ਨੂੰ ਸ਼ੁਰੂ ਕਰਾ ਦਿਓ। ਆਪਾਂ ਮੈਡਮ ਰਹਿਣ ਦਿਓ, ਪ੍ਰਾਈਵੇਟ ਨੂੰ ਆਪਾਂ ਕੱਲ੍ਹ ਹੀ ਕਹਿਣਾ, ਉਹਨੂੰ ਵੀ ਮੁੜ ਕੇ ਪੈਸੇ ਹੀ ਦੇਣੇ ਆ, ਤੇ ਰੈਗੂਲਰ ਤੌਰ ਤੇ ਜਿਹੜੇ ਕੰਮ ਕਰਦੀ ਆ ਉਹਨਾਂ ਨੂੰ ਲਾ ਕੇ 35 ਲਾ ਕੇ ਤੇ ਇਹਨਾਂ ਦਾ ਕੰਮ ਸਿਰੇ ਸ਼ੁਰੂ ਕਰਾ ਦਿਓ।
ਇਹ ਜਿਹੜੇ ਹੁਣ ਸਾਰੇ 60 70 ਕੰਮ ਆ, ਹੁਣ ਸਾਰੇ 35 ਲੱਖ ਹੀ ਕਰੋਗੇ?
ਨਹੀਂ 35 ਮੈਡਮ ਗੱਲ ਹੀ ਸਮਝੇ ਜੀ, ਹੁਣ ਤਾਂ ਕਾਉਂਸਲਰ ਜਿਹੜੇ ਉਹ ਪਾਸ ਕਰਨਗੇ। ਜਿੰਨੀ ਕੁ ਮੇਰੇ ਕੋਲ ਮੇਰੀ ਜੇਬ ਇਜਾਜ਼ਤ ਦਿੰਦੀ ਆ, ਮੈਂ ਤਾਂ ਉਨਾ ਕੁ ਕਰ ਸਕਦਾ। ਹੁਣ ਜਿਹੜੇ ਕਾਉਂਸਲਰ ਹੈਗੇ ਆ ਪਾਸ ਤਾਂ ਉਹਨਾਂ ਨੇ ਕਰਨੇ ਜੀ ਕੰਮ, ਉਹਨਾਂ ਦੀ ਜਗ੍ਹਾ ਮੈਂ ਤਾਂ ਨਹੀਂ ਕਰ ਸਕਦਾ ਜੀ।
ਤੁਹਾਡੇ ਹੋਰ ਵੀ ਬਹੁਤ ਕੁਝ ਤਿਆਰ ਬੈਠਾ, ਜਿਹੜੇ ਲੋਕ ਆਸ ਲਾ ਕੇ ਬੈਠੇ ਆ। ਤੁਸੀਂ ਜਿਹੜਾ ਐਮਐਲਏ ਨੂੰ ਵਿਲਨ ਬਣਾਉਣ ਦਾ ਤਰੀਕਾ ਬਣਾ ਰੱਖਿਆ ਕਾਉਂਸਲਰਸ ਨੇ, ਉਹ ਬਹੁਤ ਗਲਤ ਆ। ਇੱਥੇ ਕਿਹਾ ਇਹ ਗਿਆ ਇਹਨਾਂ ਨੂੰ ਮੁਹੱਲੇ ਵਾਲਿਆਂ ਨੂੰ ਕਿ ਐਮਐਲਏ ਕੰਮ ਨਹੀਂ ਹੋਣ ਦਿੰਦੇ। ਮੈਨੂੰ ਦੱਸਿਓ, ਆ ਬੈਠੇ ਸਾਹਮਣੇ ਖੜੇ ਆ, ਆ ਬੈਠੇ ਸਿਆਣੇ ਬਿਆਣੇ, ਜੇ ਐਮਐਲਏ ਕੰਮ ਨਹੀਂ ਹੋਣ ਦਿੰਦੇ, ਹੈ ਕੋਈ ਮਾੜੀ ਮੋਟੀ ਮਤਲਬ ਸ਼ਰਮ ਹੈਗੀ ਆ? ਕੋਈ ਤੁਹਾਡਾ ਦੀਨ ਮਜਹਬ ਕਾਉਂਸਲਰਸ ਦਾ ਹੈਗਾ ਕਿ ਤੁਸੀਂ ਮੈਨੂੰ ਵੀ ਖੱਜਲ ਕਰਦੇ, ਤੁਸੀਂ ਆਪ ਵੀ ਖੱਜਲ ਹੁੰਦੇ ਆ? ਮੈਂ ਕਿਹਨੂੰ ਮਨਾ ਕੀਤਾ ਕੰਮ ਕਰਨ? ਮੈਂ ਤਾਂ ਤੁਹਾਡੇ ਪੈਰਾਂ ਥੱਲੇ ਹੱਥ ਦਿੰਨੀ ਆ ਕੰਮ ਕਰਨ ਵਾਸਤੇ।
ਸ਼ੁਰੂ ਹੋ ਜਾਓ।
ਕੱਲ ਤੋਂ ਆਸ ਹੈਗੀ ਜਾਂ ਗੱਲਾਂ
ਕਿਦਣ ਕਰਨਾ?
ਹਾਂਜੀ, ਪਹਿਲਾਂ ਦੱਸ ਦਿਓ।
ਇਹ ਦੱਸ ਦਿਓ।
ਇਹ ਨਾ ਵੀ ਇੱਥੇ ਕਹਿ ਦਿਓ ਸਵੇਰੇ ਬਣੇ ਹੋਏ ਇਹਨਾਂ ਕੰਮ।
ਹਰ ਚੀਜ਼ ਨਾ ਪ੍ਰਧਾਨ ਸਾਹਿਬ, ਸਾਰੀਆਂ ਗੱਲਾਂ ਕੌਂਸਲਰ ਨਾਲ ਨਹੀਂ ਚੱਲਦੀਆਂ। ਦੇਖੋ, ਤੁਹਾਨੂੰ ਟਰਾਂਸਪੇਰੈਂਸੀ ਵਾਂਗੂ ਦੱਸਣਾ ਪਊਗਾ ਕਿ ਜਿਸ ਵੇਲੇ ਹਾਊਸ ਦੇ ਵਿੱਚ ਅੰਡਰ ਟੇਬਲ ਨਹੀਂ ਕੋਈ ਮਤਾ ਕੋਈ ਐਕਸੈਪਟ ਕਰਦਾ ਆ। ਇਹਨਾਂ ਦਾ ਵਿਧਾਇਕ ਸਾਹਿਬ ਆ, ਇਹਨਾਂ ਦੇ ਨਾ ਜੀ 2 ਸਾਲ ਪਹਿਲਾਂ, 2 ਕਿ 2.5 ਸਾਲ ਪਹਿਲਾਂ, ਚਲੋ ਇਹ ਤਾਂ ਅੱਜ ਦੀ ਗੱਲ ਹੋ ਗਈ ਕਿ ਕੌਂਸਲਰਾਂ ਦੀ ਇੱਕ ਦੂਸਰੇ ਦੇ ਨਾਲ ਤਾਲਮੇਲ ਨੇ, 2-2.5 ਸਾਲ ਪਹਿਲਾਂ ਇੱਥੇ ਧਰਨਾ ਲੱਗਾ ਸੀ ਮੇਰੇ ਖਿਆਲ ਨਾਲ, ਸ਼ਾਇਦ 3 ਸਾਲ ਪਹਿਲਾਂ ਸੀਗੇ ਨਹੀਂ।
2021
ਉਦੋਂ ਵੀ ਇੱਥੇ ਆਏ ਆ, ਉਸ ਵੇਲੇ ਐਗਜ਼ੀਕਿਊਸ਼ਨ ਇਹਨਾਂ ਨੂੰ ਇਹ ਕਿਹਾ ਕਿ ਜੇ ਕਿਸੇ ਨੂੰ ਮੈਂ ਚੰਗਾ ਨਹੀਂ ਲੱਗਦਾ, ਮੈਂ ਪਿੱਛੇ ਹੋ ਜਾਣਾ ਇੱਥੋਂ। ਨਾ ਤਾਂ ਮੈਂ ਵੋਟਾਂ ਦਾ ਕੋਈ ਰੌਲਾ ਜੀ, ਮੈਂ ਨਗਰ ਕੌਂਸਲ ਦਾ ਜੇ ਪ੍ਰਧਾਨ ਬਣਿਆ, ਇਸ ਪਿੰਡ ਦੀ ਸਭ ਤੋਂ ਵੱਡੀ ਅਹਿਮ ਰੋਲ ਸੀ। ਮੈਂ ਕਿਸੇ ਦੇ ਨਿੱਜੀ ਤੌਰ ਤੇ ਨਹੀਂ ਕਹਿੰਦਾ ਜੀ ਕਿ ਕੋਈ ਕੌਂਸਲਰ ਮਾੜਾ ਜਾਂ ਕੋਈ ਆ। ਉਸ ਵੇਲੇ ਇਹ ਸਾਰਾ ਪਿੰਡ ਇਕੱਠਾ ਹੋ ਕੇ ਨਗਰ ਕੌਂਸਲ ਨਾਲ ਮੀਟਿੰਗ ਕੀਤੀ 3 ਸਾਲ ਪਹਿਲਾਂ। ਉਹ ਐਸਟੀਮੇਟ ਹੀ ਦਿਖਾ ਦੇਣ ਜੀ। ਇਹ ਤਾਂ ਗੱਲ ਅੱਜ ਦੀ ਹੋ ਗਈ ਮੈਡਮ, ਕੋਈ ਕੰਮ ਕਰਨ ਦਿੰਦਾ ਜਾਂ ਨਹੀਂ ਕਰਨ ਦਿੰਦਾ।
ਚਲੋ, ਚਲੋ, ਠੀਕ ਹੈ, ਠੀਕ ਹੈ, ਠੀਕ।
ਪ੍ਰੋਬਲਮ ਆ ਕੇ ਸਾਡੀ ਸਿਰਫ ਇੰਨੀ ਕੁ ਖੜੀ ਹੁੰਦੀ ਆ ਕਿ ਪਿੰਡ ਵਾਲਿਆਂ ਲਈ ਅਸੀਂ ਇੱਕ ਦੂਸਰੇ ਦੇ ਸਿੱਟੀਏ ਕੰਮ ਦਾ ਉੱਥੇ ਦਾ ਉੱਥੇ।
ਠੀਕ ਹੈ ਪ੍ਰਧਾਨ ਜੀ, ਸੁਣੋ ਮੇਰੀ ਗੱਲ, ਸੁਣੋ।
ਇਹਨਾਂ ਨੇ ਤਾਂ ਕਹਿਤਾ 35 ਲਾ ਦਿੰਦੇ, 35 ਲਈ ਐਸਟੀਮੇਟ ਕਿੱਦਾਂ ਬਣਨਾ ਜੀ?
ਸੁਣੋ ਮੇਰੀ ਗੱਲ, ਐਸਟੀਮੇਟ ਬਣੇ ਪਏ, ਤੁਸੀਂ ਛੱਡ ਦਿਓ, ਮੈਨੂੰ ਪਤਾ ਜਿੱਦਾਂ ਕੰਮ ਹੋਣਾ ਉਦਾਂ ਹੀ ਹੋਣਾ।
ਹਾਂਜੀ, ਬਸ ਬਸ ਆਹੀ ਆ ਜੀ।
ਇੱਥੇ ਜਿਹੜੀ ਮਰਜ਼ੀ ਸਫਾਈ ਦੇ ਜਾਓ। ਦੂਸਰੀ ਗੱਲ ਇਹ ਆ ਕਿ ਕਾਉਂਸਲਰਸ ਨੂੰ ਭਰੋਸੇ 'ਚ ਲੈਣਾ, ਕਾਉਂਸਲਰ ਦੇ ਨਾਲ ਡਿਸਕਸ ਕਰਨਾ ਮੇਰਾ ਕੰਮ ਨਹੀਂ ਹੈਗਾ।
ਜੀ ਬਿਲਕੁਲ ਜੀ, ਬਿਲਕੁਲ ਜੀ।
ਜੇ ਤਾਂ ਸਾਰੇ ਇਹਦੇ ਵਾਂਗੂ ਸਹਿਚਾਰ ਦੇ ਨਾਲ ਮੇਰੇ ਨਾਲ ਬੈਠਦੇ ਤਾਂ ਮੈਂ ਉਹਨਾਂ ਨਾਲ ਡਿਸਕਸ ਕਰ ਲਵਾਂ।
ਮੈਡਮ ਤੁਸੀਂ ਸਹਿਮਤ ਹੋ? ਅਸੀਂ ਇਦਾਂ ਕਰਦੇ ਹਾਂ ਜੀ, ਜਿਹੜੇ ਕਾਉਂਸਲਰ ਸਾਡੇ ਨਾਲ ਸਹਿਮਤ ਨੇ ਉਹਨਾਂ ਨਾਲ ਗੱਲ ਕਰਦੇ ਹਾਂ, ਮੀਟਿੰਗ ਪ੍ਰਧਾਨ ਜੀ ਕੋ ਪਰਸੋਂ ਇਸ ਪਿੰਡ ਲਈ ਅਲੱਗ ਕਰਦੇ, ਆਹ ਕਮਿਟਮੈਂਟ ਕਰਕੇ ਜਾਈਏ।
ਮੈਂ ਤਾਂ ਨਹੀਂ ਹੁਣ ਕਹਿਣਾ ਜੀ, ਮੈਂ ਜਿੰਨੀ ਹੱਦ ਤੱਕ, ਸੁਣੋ ਮੇਰੀ ਗੱਲ ਤੁਸੀਂ, ਮੈਂ ਆਪਣੇ ਸ਼ਹਿਰ ਬਦਲੇ, ਮੈਂ ਲੋਕਾਂ ਦੇ ਕੰਮ ਬਦਲੇ।
ਨਹੀਂ ਜੀ ਨਹੀਂ, ਤੁਸੀਂ ਨਹੀਂ ਕਹਿਣਾ ਪ੍ਰਧਾਨ ਜੀ, ਦੱਸੋ ਤੁਸੀਂ। ਮੈਡਮ ਸ਼ਹਿਰ ਸਾਡਾ ਵੀ ਉਨਾ ਹੀ ਆ ਜੀ।
ਸੁਣੋ ਸੁਣੋ, ਮੈਨੂੰ ਨਹੀਂ ਪਤਾ ਤੁਹਾਡਾ ਹੈਗਾ, ਸੁਣ ਲਓ, ਇੱਥੇ ਬਹਿਸ ਨਾ ਕਰੋ ਇਸ ਵਿਸ਼ੇ ਤੇ ਮੇਰੇ ਨਾਲ।
ਨਹੀਂ, ਸਾਡਾ ਤਾਂ ਜੰਪਾਲ ਇੱਥੇ ਦਾ ਜੀ। ਹਾਂਜੀ,
ਜਿੰਨੀ ਹੱਦ ਤੱਕ ਮੈਂ ਕਰਾਉਣੀ ਸੀ ਮੈਂ ਕਰਾ ਲਈ, ਠੀਕ ਹੈ।
ਅਸੀਂ ਵੀ ਨਾਲ ਹੀ ਕਰਾਉਂਦੇ ਪਏ ਜੀ।
ਮੈਂ ਤਾਂ ਹੁਣ ਵੇਟ ਕਰੂੰਗੀ, ਜਿੱਦਾਂ ਮੇਰੇ ਕੋਲ ਕੰਮ ਹੋਊਗਾ ਮੈਂ ਉਦਾਂ ਕਰ ਲਊ।
ਬਿਲਕੁਲ ਜੀ,
ਮੈਂ ਉਡੀਕ ਕਰੂੰਗੀ, ਜਦੋਂ ਤੁਹਾਡਾ ਜੀ ਕਰਦਾ ਮੀਟਿੰਗ ਕਰੋ, ਜਦੋਂ ਜੀ ਕਰਦਾ ਨਾ ਕਰੋ। ਜਿਹੜਾ ਜਿਸ ਕੰਮ ਲਈ ਇਹਨਾਂ ਨੇ ਧਰਨਾ ਲਾਇਆ ਉਹ ਕੰਮ ਤਾਂ ਹੋਊਗਾ, ਜਿੱਦਾਂ ਮਰਜ਼ੀ ਕਰਵਾਈਏ, ਠੀਕ ਹੈ ਜੀ।
ਬਿਲਕੁਲ ਸਹੀ, ਬਿਲਕੁਲ ਜੀ।
ਇੱਕ ਤੁਸੀਂ ਮੇਰੇ ਭਰੋਸੇ ਧਰਨਾ ਉਠਾਓ, ਦੁਨੀਆ ਬਹੁਤ ਖਰਾਬ ਹੁੰਦੀ, ਟਰੱਕ ਪਿੱਛੇ ਟਰਾਲੀਆਂ ਗੰਨਿਆਂ ਵਾਲੀਆਂ ਸਭ ਕਾਸੇ। ਘਰ ਨੂੰ ਜਾਓ, ਤੁਹਾਡਾ ਕੰਮ ਸ਼ੁਰੂ ਹੋ ਕੱਲ ਨੂੰ ਨਾ ਹੋਊਗਾ, ਪਰਸੋਂ ਨੂੰ ਹੋ ਜਾਊਗਾ, ਕਿਉਂਕਿ ਕੰਮ ਕਰਨ ਸ਼ੁਰੂ ਕਰਨ ਨੂੰ ਸਮਾਂ ਲੱਗਦਾ।
ਠੀਕ ਹੈ ਜੀ, ਠੀਕ ਹੈ।
ਤੁਸੀਂ ਜਾਓ ਘਰੋਂ।
ਠੀਕ ਹੈ ਜੀ। ਸਭ ਅੰਡਰ ਸੈਕਸ਼ਨ 35।
ਧੰਨਵਾਦ।
ਕੀ ਕਾਰਨ ਕੀ ਜੀ? ਦੇਖੋ ਤੁਹਾਡੀ ਜਾਂ ਆਪਸ ਵਿੱਚ ਇਹਨਾਂ ਦੀ
ਮੈਂ ਤੁਹਾਡੀ ਪ੍ਰੈਸ ਦੇ ਸਾਹਮਣੇ ਕਹਿੰਦੀ ਆ ਕਿ ਇਸ ਗੱਲ ਨੂੰ ਹਫਤਾ ਹੋ ਗਿਆ ਹੋਊਗਾ, ਇਸ ਗੱਲ ਨੂੰ ਸ਼ਾਇਦ 10 ਦਿਨ ਹੋ ਗਏ ਹੋਣਗੇ। ਰਹਿਮਾਨਪੁਰਾ ਮਹੱਲੋਂ ਤੋਂ ਮੇਰੇ ਕੋਲ 70 ਬੰਦੇ ਇਕੱਠੇ ਹੋ ਕੇ ਆਏ। 70 ਬੰਦੇ, ਉਹ ਗਲੀਆਂ ਜਿਨ੍ਹਾਂ ਦੀਆਂ ਰੁਕੀਆਂ ਹੋਈਆਂ, ਜਿਨ੍ਹਾਂ ਦੇ ਕੰਮ ਰੁਕੇ ਪਏ ਆ ਕਿ ਜੀ ਮੈਂ ਹੁਣ ਕੀ ਕਰਾਂ ਜਦੋਂ ਕੰਮ ਕੋਈ ਹਾਊਸ ਦੇ ਵਿੱਚ ਪਾਸ ਨਹੀਂ ਹੁੰਦਾ। ਮੈਂ ਤਾਂ ਵੇਟ ਹੀ ਕਰੂੰਗੀ ਨਾ।
ਹੁਣ ਲੋਕੀ ਕਿੱਥੇ ਜਾਣ ਜੀ? ਉਹਨਾਂ ਨੇ ਇਹਨਾਂ ਨੂੰ ਵੀ ਵੋਟਾਂ ਪਾ ਕੇ ਚੁਣਿਆ, ਤੁਹਾਨੂੰ ਵੀ ਵੋਟਾਂ ਪਾ ਕੇ ਚੁਣਿਆ ਜੀ।
ਫਿਰ ਲੋਕ ਇਹਨਾਂ ਦੇ ਘਰਾਂ ਮੂਹਰੇ ਧਰਨੇ ਲਾਉਣ, ਇਹੀ ਹੋ ਸਕਦਾ। ਮੈਂ ਕੀ ਕਰ ਸਕਦੀ ਹੁਣ ਇਸ ਤੋਂ ਜ਼ਿਆਦਾ?
ਐਮਸੀ ਸਾਹਿਬ ਕਹਿੰਦੇ ਆ ਕਿ ਮੈਨੂੰ ਪਤਾ ਹੀ ਨਹੀਂ ਇਸ ਚੀਜ਼ ਦਾ।
ਠੀਕ ਹੈ, ਨਾ ਪਤਾ ਹੋਵੇ ਉਹਨਾਂ ਨੂੰ, ਉਂਝ ਉਹ ਕਰਦੇ ਕੀ ਆ ਫਿਰ? ਕੱਲ੍ਹ ਐਮਸੀ ਆ ਉਹ।
ਇੱਕ ਹੋਰ ਜੀ, ਉਦੋਂ ਤੁਸੀਂ
ਜੇ ਉਹਨਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ, ਜੇ ਉਹਨਾਂ ਨੂੰ ਆਪਣੇ ਲੋਕਾਂ ਦਾ ਨਹੀਂ ਪਤਾ ਕਿ ਉਹ ਕਿੱਦਾਂ ਲੰਘਦੇ, ਕਿੱਦਾਂ ਤੁਰਦੇ, ਕਿੱਦਾਂ ਆਉਂਦੇ, ਕਿੱਦਾਂ ਜਾਂਦੇ, ਫਿਰ ਉਹਨਾਂ ਨੂੰ ਕਾਹਦਾ ਪਤਾ? ਐਮਸੀ ਸਿਰਫ ਕਲਗੀਆਂ ਲਾਉਣ ਲਈ ਹੁੰਦੇ ਆ। ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਚਾਹੀਦਾ ਕੰਮ ਮੇਰੇ ਕੋਲ ਆਉਣ ਹੀ ਕਿ ਮੈਂ ਇਹ ਕਹਿੰਦੀ ਵਿਧਾਇਕ ਦਾ ਕੰਮ ਹੈ, ਮੇਰੇ ਕੋਲ ਕੰਮ ਕਿਉਂ ਆਉਣ, ਇਹਨਾਂ ਕੋਲ ਕਿਉਂ ਨਹੀਂ ਜਾਂਦੇ, ਇਹ ਕਿਉਂ ਨਹੀਂ ਕਰਵਾਉਂਦੇ ਕੰਮ?
ਇਹ ਆਪਸੀ ਤਾਲਮੇਲ ਦੀ ਕਮੀ ਕਾਰਨ ਹੀ ਸਭ ਲੋਕੀ ਜਿਹੜੇ।
ਇਹਨਾਂ ਦੀ ਆਪਸੀ ਵਿੱਚ ਇਹ ਸਾਜ਼ਿਸ਼ ਕਰਦੇ ਆ ਸਾਰੇ। ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਉਦੋਂ ਮੀਟਿੰਗ ਜਿਹੜੀ ਕੈਂਸਲ ਕੀਤੀ। ਜੇ ਕੋਈ ਡਿਸਕਸ਼ਨ ਕਰਨੀ ਸੀ, ਮੰਨ ਲਓ ਕਿ ਆਈਟਮ ਟੇਬਲ ਤੇ ਰੱਖੀ ਹੈ, ਟੇਬਲ ਤੇ ਰੱਖੀ ਹੋਈ ਆਈਟਮ ਨੂੰ ਘੰਟਾ 2 ਘੰਟੇ ਮੇਰੇ ਕੋਲ ਜਿੰਨਾ ਮਰਜ਼ੀ ਲੈ ਲੈਂਦੇ, ਬੈਠ ਕੇ ਪਹਿਲਾਂ ਡਿਸਕਸ ਕਰ ਲੈਂਦੇ, ਫਿਰ ਉਹਨੂੰ ਹਾਊਸ 'ਚ ਪਾਸ ਕਰ ਲੈਂਦੇ। ਕੋਈ ਤਰੀਕਾ ਹੁੰਦਾ। ਬਦਤਮੀਜ਼ੀ ਕੀਤੀ ਇਹਨਾਂ ਨੇ ਸਾਰਿਆਂ ਨੇ ਕਿ ਲਿਖ ਕੇ ਉੱਥੇ ਛੱਡ ਕੇ ਤੇ ਹਾਊਸ 'ਚੋਂ ਬਾਈਕਾਟ ਕਰ ਗਏ।
ਇੱਕ ਹੋਰ, ਤੁਸੀਂ ਉਦੋਂ ਉਦਘਾਟਨ ਕਰਕੇ ਗਏ, ਲੋਕਾਂ ਨੂੰ ਰੇਹੜੀਆਂ ਦੇ ਕੇ ਗਏ, ਅੱਜ ਵੀ ਉੱਥੇ ਹੀ ਖੜੀਆਂ, ਕਿਸੇ ਨੂੰ ਵੀ ਇੱਕ ਵੀ ਰੇਹੜੀ ਦੁਬਾਰਾ ਨਹੀਂ ਮਿਲੀ।
ਈਓ ਸਾਹਿਬ ਇਧਰੋਂ ਕਿਉਂ ਨਹੀਂ ਦਿੱਤੀਆਂ ਰੇਹੜੀਆਂ?
ਹਾਂਜੀ ਹਾਂਜੀ।
ਸਵੇਰ ਨੂੰ ਜਿਹੜੀ ਰੇਹੜੀਆਂ ਡਿਸਟ੍ਰੀਬਿਊਟ ਨਾ ਹੋਈਆਂ ਤੇ ਮੈਂ ਤੁਹਾਡੇ ਖਿਲਾਫ ਸ਼ਿਕਾਇਤ ਕਰੂੰਗੀ।
ਉੱਥੇ ਖੜੀਆਂ ਜੀ, ਉੱਥੇ ਉਹ ਗਲਣ ਡਈਆਂ ਖੜੀਆਂ ਨਾਲ।
ਨਹੀਂ ਨਹੀਂ, ਸਵੇਰ
ਉਹ ਮੁੜ ਕੇ ਖਰਾਬ ਹੋ ਜਾਣਗੀਆਂ, ਫਾਇਦਾ ਕੀ ਉਹਦਾ?
ਕਿਉਂਕਿ ਉਹ ਕਹਿੰਦੇ ਐਮਐਲਏ ਸਾਹਿਬ ਉਦਘਾਟਨ ਕਰਕੇ, ਉਦਘਾਟਨ ਦੁਬਾਰਾ ਅਸੀਂ ਕਰਨਾ। ਇਹਨਾਂ ਕੋਲ ਦਵਾ ਦੇਣੀ।
ਇਹਨਾਂ ਕੋ ਕਰਵਾ ਦਿਓ।
ਇਹਨਾਂ ਕੋਲ ਦਵਾ ਦੇਣੀਆਂ ਸੀ ਜੀ, ਲੋਕਾਂ ਨੂੰ ਰੇਹੜੀਆਂ ਤਾਂ ਮਿਲਣ ਜੀ।
ਪ੍ਰਧਾਨ।
ਹਾਂਜੀ, ਪੁੱਛੋ ਰੇਹੜੀਆਂ ਕਿਉਂ?
ਪਤਾ ਨਹੀਂ, ਤੁਹਾਡੇ ਕੋਲ ਹੀ।
ਚਲੋ ਠੀਕ ਹੈ, ਸਵੇਰੇ ਦਿਓ, ਦਿਓ, ਸਵੇਰ ਨੂੰ ਰੇਹੜੀਆਂ ਦਿਓ।
ਚਲੇ ਗਏ।
ਜੇ ਪ੍ਰਧਾਨ ਨੇ ਆਪਣੇ ਨਾਂ ਤੇ ਦੇਣੀਆਂ, ਆਪਣੇ ਤੇ ਦਵਾ ਦਿਓ। ਕੰਮ ਤੇ ਕਰ ਲਓ, ਮਿਹਨਤ ਕਰਦੀ ਤੁਹਾਡੇ ਮੂਹਰੇ ਕੋਈ। ਠੀਕ ਹੈ, ਲਾ ਦਿਓ ਸਵੇਰੇ, ਫੇਰ ਕਰ ਦਿਓ ਜੋ ਕਰਨਾ ਉੱਥੇ।
ਆਪਣਾ ਈਓ ਸਾਹਿਬ।